ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਪਿੰਡ ਭਗਵਾਂ ਪਹੁੰਚ ਚੁੱਕੇ ਆ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਦੇ ਨਜ਼ਦੀਕ ਜੰਡਿਆਲਾ। ਤੇ ਪਹਿਲੀ ਵੀਡੀਓ ਬਣਾਉਣ ਲੱਗੇ, ਬਾਈ ਉਹਨਾਂ ਨੇ ਵਪਾਰ ਦਾ ਕੰਮ ਕਰਦੇ ਆ ਤੇ ਮੇਰੇ ਹਿਸਾਬ ਨਾਲ ਕੋਈ 5-6 ਲੱਖ ਪਸ਼ੂ ਹੈਗੇ ਆ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਠੀਕ ਠਾਕ?
ਵਧੀਆ, ਠੀਕ ਠਾਕ। ਹਾਂਜੀ ਵਧੀਆ।
ਠੀਕ ਜੀ?
ਹਾਂਜੀ ਹਾਂਜੀ ਵਧੀਆ, ਪੂਰੇ ਓਕੇ ਆ।
ਹੋਰ ਕਿਵੇਂ ਚੱਲ ਰਿਹਾ ਕੰਮ?
ਕੰਮਕਾਰ ਬਹੁਤ ਕਿਰਪਾ ਬਾਬੇ ਦੀ।
ਚਲੋ
ਤੇ ਚਾਅ ਹੀ ਇੱਕ ਵੀਡੀਓ ਪਾਉਣ ਦਾ ਤੇ ਕੰਮ ਫੇ ਵੀਡੀਓ ਜਿੱਦਾਂ ਦੌਰ ਆ ਵੀਡੀਓ ਦਾ, ਹੁਣ ਆਨਲਾਈਨ ਸਾਰਾ ਜਿੱਦਾਂ ਵਹਿੰਦੇ ਆ ਸਾਰੇ, ਤਾਂ ਆਪਾਂ ਫੇ ਜਿੱਦਾਂ ਦਾ ਸਮਾਂ ਉਦਾਂ ਦਾ ਚੱਲਣਾ ਪੈਂਦਾ।
ਨਾ ਨਾ, ਬਿਲਕੁਲ ਬਿਲਕੁਲ ਨਾ ਟਾਈਮ ਹਨਾ ਕੰਮ ਵੀ ਹੁਣ ਆਨਲਾਈਨ ਚੱਲਿਆ ਹਨਾ ਜੀ।
ਹਾਂਜੀ ਹਾਂ, ਹੁਣ ਕਿਸੇ ਕੋਲ ਤੇ ਮੋਬਾਈਲ ਆ ਤੇ ਜਿਹੜਾ ਕੋਈ ਨਹੀਂ ਆਂਦਾ ਵੇਖੋ ਫੋਨ ਤੇ ਤੇ ਮੰਗਾਓ ਘਰ।
LCD ਬੰਦ ਪਈਆਂ ਆਪਣੀਆਂ, LCD TV ਤੇ ਬੰਦ ਪਈ, ਉਹਦਾ ਵੇਖਦਾ ਕੁਛ ਨਹੀਂ, ਮੋਬਾਈਲ ਹੀ ਆ ਕਿ ਨਹੀਂ ਜੀ।
ਹਾਂਜੀ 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 ਹਾਂਜੀ, ਬਸ ਬਸ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਚਲਾਈ ਆਪਣੇ ਕੋਲ ਪੰਜ ਪਸ਼ੂ ਆ, ਚਾਰ ਮੱਝਾਂ ਤੇ ਇੱਕ ਵਹਿੜ ਆ।
ਅੱਜ ਫਿਰ ਕਿੰਨੀ ਹੈ ਜੀ? ਹਾਂਜੀ ਠੀਕ ਆ,
ਹਾਂਜੀ, ਦੋ ਸੂਈਆਂ ਮੱਝਾਂ ਤੇ ਦੋ ਗੱਭਣਾਂ ਵਾ ਤੇ ਵਹਿੜ ਤਿਆਰ ਆ।
ਚਲੋ ਇੱਕ ਵਾਰੀ ਐਡਰੈਸ ਬੋਲੋ, ਆਪਣਾ ਨਾਮ ਬੋਲੋ,
ਐਡਰੈਸ ਆਪਣਾ ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ ਆ। ਤੇ ਮੋਬਾਈਲ ਨੰਬਰ ਜਿਹੜਾ 99880 65810 ਤੇ ਇੱਕ ਨੰਬਰ ਹੋਰ ਆ ਉਹ 98555 ਤੇ 62716, ਦੋਵਾਂ ਨੰਬਰਾਂ ਤੇ WhatsApp।
ਦੋਵੇਂ ਇੱਕ ਇੱਕ ਵਾਰੀ ਹੋਰ ਬੋਲੋ ਸਹਿਜ ਨਾਲ।
ਮੋਬਾਈਲ ਨੰਬਰ 99880 65810 ਤੇ ਦੂਜਾ ਨੰਬਰ ਹੈ 98555 62716, ਦੋਵਾਂ ਨੰਬਰਾਂ ਤੇ WhatsApp ਚੱਲਦਾ।
ਹਾਂਜੀ ਠੀਕ ਆ, ਚਲੋ ਇਹ ਫਿਰ ਮਾਲ ਉਧਰੋਂ ਮਾਲ ਨਹੀਂ ਜਾਂਦੇ,
ਮਾਲ ਵੀ ਜਾਈਦਾ ਵਾ, ਲੋਕਲ ਵੀ ਲਈਦਾ। ਮਾਲ ਚੰਗੇ ਦੇ ਸ਼ੌਕੀਨ ਆ, ਚੰਗਾ ਮਾਲ ਜਿੱਥੇ ਮਿਲੇ ਛੱਡੀਦਾ ਨਹੀਂ ਆ।
ਚੰਗਾ ਰਹਿ ਗਿਆ, ਸ਼ੌਂਕੀ ਬੰਦੇ ਆ ਮਤਲਬ ਕਿ ਬਸ ਠੀਕ ਆ।
ਹਾਂਜੀ, ਸ਼ੌਂਕ ਨਾਲ ਵਪਾਰ ਕਰੀਦਾ ਆਪਣਾ। ਹਾਂਜੀ, ਮੱਝਾਂ ਆਪਣੇ ਕੋਲ ਪੰਜ ਆ, ਇੱਕ ਵੈੜ ਆ।
ਤੇ ਕਿੰਨੀਆਂ ਅੱਜ ਫਿਰ ਕਰੀਏ ਸ਼ੁਰੂ? ਆ ਜਾਓ ਫਿਰ। ਇਹ
ਇਹ ਪਹਿਲਾ ਸੂਆ ਝੋਟੀ ਸੂਈ ਜੇ, ਬਾਹਲੀ ਸੀਲ ਠੰਡੀ ਨਿਕਲੀ ਆ, ਜਵਾਕ ਆ, ਤੀਜਾ ਦਿਨ ਬੌਲਾ ਸਟਾਰਟ ਹੀ 8-9 ਕਿਲੋ ਹੋਊਗਾ।
ਹਾਂਜੀ ਇੱਕ ਮਿੰਟ ਪਹਿਲਾਂ ਗੋਰਾ ਮੂੰਹ ਮਾ ਦਿਖਾ ਕਰਾਂ ਪਹਿਲਾਂ। ਲਓ ਜੀ ਵੇਖੋ ਕਰਾ ਦੀ ਇਹ ਆ, ਠੀਕ ਆ।
ਮੂੰਹ ਮਾਂ ਦੀ ਯਾਰ ਠੰਡੀ ਆ, ਮੂੰਹ ਮਾਂ ਦੀ ਵੀ ਠੰਡੀ ਆ।
ਆ ਵੇਖੋ ਸਿੰਘ, ਇਹ ਮਲਵੈਣ ਆ।
ਮਲਵੈਣ ਮਲਵੈਣ ਕੱਟੀ ਤੇ ਆ ਬੱਚਾ ਜੀ, ਅਜੇ ਤੀਜਾ ਦਿਨ ਹੋਇਆ ਜੇ, ਨਾੜੂ ਨਾਲ ਜੇ, ਤੀਜਾ ਦਿਨ ਬੌਲੇ ਤੇ ਆ।
ਚਲੋ ਤੋਰੋ ਕਰੋ ਮਲਵੈਣ। ਲਓ ਜੀ ਵੇਖੋ ਕਰਾ ਦੀ। ਹਾਂਜੀ ਤੀਜੇ ਦਿਨ ਤੇ ਕਿੰਨਾ ਸਹੀ ਇਸ ਟਾਈਮ।
ਸਹੀ ਬੌਲਾ ਜਿਹੜਾ 8 ਲੀਟਰ ਕੰਡੇ ਚੜਾਵਾਂ
ਲਓ ਜੀ ਵੇਖੋ ਕਰਾ 8 ਕਿਲੋ ਦੁੱਧ ਲਾ ਲਓ, ਹੁਣ ਬੋਲਾ ਲਾ ਲਓ, ਹੁਣ ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਬੌਲੇ ਤੇ ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਚੁਆਈ ਜੋ ਐ ਵਧੀਆ,
ਚਵਾਈ ਜਿਆਦੀ ਆਪਾਂ ਧਾਰਾਂ ਹੁਣੇ ਮਾਰ ਦੇਣੀਆਂ ਮਾੜਾ ਬੱਚਾ ਲਾ ਕੇ।
ਬਸ ਠੀਕ ਆ। ਆ ਜਾਓ ਫਿਰ, ਆ ਜਾਓ ਕਰਾ ਦੇ ਜਾਓ।
ਚਵਾਈ ਤੇ ਮੋਗਾ ਹੀ ਲੱਗੀ ਆ,
ਮੌਕਾ ਬਸ ਮੌਕਾ ਹੀ ਹੈ ਜੀ। ਠੀਕ ਆ
ਬਾਕੀ ਸੀਲੀਆਂ ਠੰਡੀਆਂ ਕੱਟੀਆਂ ਦੀਆਂ ਇੰਨੀਆਂ ਕੋਈ ਹਿਸਾਬ ਹੀ ਨਹੀਂ।
ਠੀਕ ਆ ਠੀਕ ਆ।
ਆ ਬੱਚਾ ਕਰੋ ਮਾੜਾ ਕਰੀਓ ਸੈਵਨ ਲੱਗ,
ਇਹਨੂੰ ਮਾੜਾ ਪਾਸੇ ਪਾ ਲਓ,
ਬੱਚਾ ਛੱਡ ਥੱਲੇ ਮਾੜਾ ਲਾ ਕੇ ਧਾਰਾਂ ਮਾਰ ਦੇ। ਆ ਵੀਡੀਓ ਚ ਆਪਾਂ ਹੁਣੇ ਧਾਰਾਂ ਮਾਰ ਦੇਣੀਆਂ।
ਕੋਈ ਨਹੀਂ, ਮਾਰ ਲਓ ਮਾਰ ਲਓ। ਹੈਲੋ ਹਾਂਜੀ ਨਹੀਂ ਕਿਉਂ ਜੈਸੋ ਕਹਿੰਦੇ ਜੈਸੋ ਕਹਿੰਦੇ
ਜ਼ਿਆਦਾ ਜਵਾਬ ਲੱਗਾ ਜਿਹਨਾਂ ਦੇ ਜ਼ਿਆਦਾ ਜਵਾਬ ਮੋਗਾ ਹੀ ਆ।
ਉਹ ਨਹੀਂ, ਉਹ ਕਹਿੰਦੇ ਕੀੜੇ ਕੂੜੇ ਦਾ ਕੀ ਹੋਊਗਾ।
ਤੇ ਪਹਿਲਣਾਂ ਨੂੰ ਆਹ ਥਣ ਹੀ ਨਹੀਂ ਲੱਗਦਾ ਛੇਤੀ ਕੀਤੇ।
ਨਹੀਂ ਨਹੀਂ।
ਦੋਹਰਾ ਥਣ ਲੱਗਾ।
ਨਹੀਂ, ਉਹ ਮੈਂ ਕਿਹਾ ਉਹਨੂੰ, ਉਹ ਨਹੀਂ, ਮੈਨੂੰ ਉਹਦੇ ਗਲ ਪਿਆ ਮੇਰਾ। 5 ਮਿੰਟ ਕੋਲ ਹੋਲਡ ਕਰ, ਮੈਂ ਵੀਡੀਓ ਬਣਾਉ, 5 ਮਿੰਟ ਹੋਲਡ।
ਪਹਿਲੀ ਵੀਡੀਓ ਆਪਣੀ ਬਣਾ ਦੇ ਯਾਰ।
ਨਹੀਂ ਜੀ, ਪਹਿਲਾਂ ਕੱਟੀਆਂ ਨੂੰ ਆਹ ਥਣ ਨਹੀਂ ਲੱਗਦਾ ਛੇਤੀ ਕਿਤਾ, ਜਦੋਂ ਇਹਨੂੰ ਥਣ ਲੱਗਾ ਨਾ, ਜਿੱਦਾਂ ਕਹਿ ਨਹੀਂ ਦਿੰਦੇ ਸੁੰਬਾ ਥਣ ਲੱਗਾ ਵਾ।
ਬਸ ਸੁੰਬਾ ਹੀ ਆ।
ਉਹ ਥਣ ਹੀ ਆ।
ਤੁਹਾਡੇ ਇਲਾਕੇ ਦਾ ਪੁਰਾਣਾ ਥਣ ਸੁੰਬਾ ਹੀ ਆ ਫਿਰ ਕਿ ਨਹੀਂ?
ਹਾਂਜੀ। ਇਹ ਨਿਆਣਾ ਵੀ ਚੋ ਲੇ, ਜਿਹਨੂੰ ਨਹੀਂ ਜਾਚ ਉਹ ਵੀ ਚੋ ਲੂਗਾ।
ਠੀਕ ਆ।
ਇਹ ਮਾਰ ਕੇ ਤਾਂ।
ਪਾਣੀ ਨਹੀਂ ਪਾਇਆ।
ਜਿਆਦੀ ਕੱਟੀ ਠੰਡੀ ਆ।
ਜਿਆਦੀ ਚਵਾਈ ਲੱਗੀ।
ਮਾਰ ਮਾਰ ਤੋਂ
ਬਸ ਠੀਕ ਆ, ਚਲੋ।
ਜਿਹਨੂੰ ਨਹੀਂ ਜਾਚ ਉਹ ਵੀ ਚੋ ਲੂਗਾ।
ਇੱਕੋ ਹੀ ਗੱਲ ਕਰਨੀ ਆ, ਛੋੜ ਹੀ ਹੋਵੇ ਬਸ ਤੁਹਾਡੀ ਹੁਣ ਬਸ।
ਮੁੱਲ ਕਰਨ ਇਹੋ ਜਿਹਾ ਡੇਢ ਵੀ ਕਰੀ ਜਾਂਦੇ ਆ, ਦੋ ਵੀ ਕਰੀ ਜਾਂਦੇ ਆ, ਆਪਾਂ ਉਹ ਕੰਮ ਨਹੀਂ, ਪਹਿਲੀ ਵੀਡੀਓ ਆ, ਮਾਲ ਬਸ ਐਂ ਜਾਵੇ।
ਹਾਂ।
ਮੁੱਲ 1.15 ਤਾਂ 2000 ਵਿੱਚੋਂ ਛੋੜ ਕਰ ਦਾਂਗੇ, ਬਾਕੀ ਤੁਸੀਂ ਕਰਾ ਲਓ।
ਹਾਂ, ਮੈਂ ਨਹੀਂ ਕਰਨਾ।
ਤੁਸੀਂ ਦੱਸ ਦਿਓ, ਆਪੇ ਦੱਸ ਦਿਓ ਤੁਸੀਂ ਕੀ ਆਂਦੇ, ਜੋ ਕਹਿ ਦੋਗੇ ਕਰ ਦਾਂਗੇ।
ਨਹੀਂ, ਆਪੇ ਹੀ ਦੱਸ ਦਿਓ ਤੁਸੀਂ।
10 ਦੀ ਕੱਟੀ ਦੇ ਦਾਂਗੇ, ਹਾਂ।
1 ਲੱਖ।
1 ਲੱਖ 10 ਦੀ ਕੱਟੀ।
ਹੋਰ ਕਰ ਦੋਗੇ?
ਨਹੀਂ, ਮੌਕੇ ਤੇ ਵੇਖਾਂਗੇ ਹਜ਼ਾਰ ਖੰਡ ਜੇ ਛੋੜ ਛਾੜ ਇਹ ਤੋਂ ਉੱਪਰ ਦੀ ਛੋੜ ਹੀ
ਛੋੜ ਹੀ ਹੋਣੀ ਆ, ਇਹ ਤੋਂ ਉੱਪਰ ਨਹੀਂ ਹੋਣਾ। ਚਲੋ ਚਲੋ, ਠੀਕ ਆ, ਆ ਜਾਓ।
ਆਹ ਇਹ ਵੀ ਪਹਿਲਣ ਕੱਟੀ ਜੇ।
ਅੱਛਾ, ਗੱਭਣ ਆ?
ਨਹੀਂ ਨਹੀਂ, ਸੂਈ ਆ। ਇਹਦਾ ਬੱਚਾ ਗਿਆ ਜੇ ਮਰ, ਵੀਡੀਓ ਆਪਣੇ ਫੋਨ 'ਚ ਆ।
ਠੀਕ ਆ।
ਤਾਜੀ ਸੂਈ ਦੀ ਵੀਡੀਓ, ਆਪਣੇ ਘਰੇ ਸੂਈ ਆ।
ਚਲੋ ਚਲੋ।
ਤੇ ਸੂਈ ਨੂੰ ਇਹਨੂੰ ਲਗਭਗ ਮਹੀਨਾ ਮੰਨ ਕੇ ਚੱਲੋ, ਮਹੀਨਾ ਹੋ ਗਿਆ।
ਲਓ ਜੀ ਵੇਖੋ, ਤੇ ਦੁੱਧ ਸਹੀ?
ਦੁੱਧ ਸਹੀ ਜਿਹੜਾ 10 ਲੀਟਰ ਹੋਊਗਾ।
10 ਕਿਲੋ ਦੁੱਧ ਹੈਗਾ।
ਠੰਡਾ ਕਰਕੇ 10 ਲੀਟਰ ਦੁੱਧ ਆ।
ਠੀਕ ਆ।
ਤੇ ਸੀਲੀਆਂ ਇੰਨੀਆਂ ਕੱਟੀ ਦੀਆਂ ਫਿਰ ਭਾਵੇਂ ਆਵੇ ਇਦਾਂ ਹੀ ਆ ਨਾ, ਇਦਾਂ ਬਹਿ ਜਾਓ।
ਹਾਂ।
ਇਦਾਂ ਬਹਿ ਜਾਓ ਕੱਟੀ ਥੱਲੇ।
ਮਾੜਾ ਤੋਰੋ, ਲੰਮੀ ਤੋਰੋ ਮਾੜਾ ਜਿਹਾ, ਮਾੜਾ ਚੜ੍ਹ ਚੜ੍ਹ ਦਿਖਾਓ। ਆਹ ਦੇਖੋ, ਬਸ ਠੀਕ ਆ ਕਿ।
ਜਿਆਦੀ ਸੀਲ ਕੱਟੀ ਆ ਤੇ।
ਆ ਜਾਓ। ਲਿਆਓ। ਨਹੀਂ, ਪਾਣੀ ਬਸ। ਹਾਂਜੀ।
ਸੰਦੀਪ ਸਿੰਘ, ਕੱਟੀ ਦਾ ਜੇ ਹੁੰਦਾ ਬੱਚਾ ਤੇ ਫਿਰ ਡੇਢ ਦੀ। ਤੇ ਹੁਣ ਕੱਟੀ ਆਪਾਂ ਮੁੱਲ 1.25 ਆ ਇਹਦਾ ਵੀ। 1.10 ਚੋਂ ਜੋ ਕਹੋਗੇ ਮਾਣ ਤਾਨ ਕਰ ਦਾਂਗੇ ਹੁਣ।
ਆਪੀ ਛੱਡ ਦੋ, ਛੋੜ ਹੀ ਕਰਨੀ ਮੈਂ ਜਿਹੜੀ।
5000 ਹੀ ਜਾਣ ਦਾਂਗੇ, ਐ ਜਾਵੇ ਉੱਡਦੀ।
ਚਲੋ।
10-11 ਕਿਲੋ ਠੰਡਾ ਦੁੱਧ ਆ, ਆਪਾਂ ਕਿਲੋ ਘੱਟ ਹੀ ਦੱਸਣਾ।
ਟਾਈਮ ਕਿੰਨਾ ਹੋ ਗਿਆ?
ਟਾਈਮ ਸੂਈ ਨੂੰ ਇੱਕ ਮਹੀਨਾ ਮੰਨ ਕੇ ਚੱਲੋ।
ਇੱਕ ਮਹੀਨਾ।
ਉਦਾਂ 2-4 ਦਿਨ ਘੱਟ, ਤੁਸੀਂ ਪੂਰਾ ਮਹੀਨਾ ਮੰਨ ਹੋਰ ਛੋੜ ਕਰਤੀ, ਦੱਸ ਦਿਓ ਤੁਸੀਂ ਕੀ ਆਂਦੇ।
ਫਿਰ ਹੋਰ ਕਰ ਦੇ ਯਾਰ ਛੋੜ।
ਪੂਰੇ ਦੀ ਜਾਣ ਦੀਏ।
ਹੋਰ।
ਠੀਕ ਆ।
ਜਾਣ ਦੋ।
ਚੱਲ ਪੂਰੇ ਦੀ ਜਾਣ।
ਇਹ ਗੱਭਣ ਆ?
ਇਹ ਗੱਭਣ ਮੈਂਹ।
ਲਓ ਜੀ, ਇਹ ਗੱਭਣ, ਇਹ ਵੀ ਦਿਖਾਓ ਮਾੜਾ ਜਿਹਾ।
ਲਓ ਇਹ ਗੱਲ ਕਰ ਲਵੇ।
ਬਿਲਕੁਲ।
15-16।
ਘੁਮਾਓ।
ਮੈਂ ਆ।
ਆ ਜੈਡ ਬਲੈਕ ਝੋਟੀ ਵੇਖੋ ਜੀ।
ਨਾੜਾਂ ਨੂੜਾਂ ਦਿਖਾ ਦਿਓ ਚੱਡੇ ਦੇ ਦੋਵਾਂ ਪਾਸੇ।
ਵੇਖੋ, ਵੱਡੀ ਝੋਟੀ ਹੈ ਜੀ। ਆ ਦੇਖੋ।
ਚੰਗੇ ਗੱਲ ਬਾਤ।
ਭਾਰ ਪੂਰ ਦੀ ਕੁਛ ਸ਼ਿਕਾਇਤ ਨਹੀਂ ਜੀ?
ਇਹ ਗਰੰਟੀ ਦਾਂਗੇ ਭਾ ਦੀ ਦੋ ਚੀਜ਼ਾਂ ਦੀ ਗਰੰਟੀ।
ਭਾਰ ਦੀ ਥਣਾ ਦੀ ਫੁੱਲ ਗਰੰਟੀ ਹੋਊਗੀ। ਭਾਰ ਪਾਵੇ ਕੋਈ ਥਾਂ ਚੋਂ ਭੂਰ ਛਟਾ ਨਿਕਲੇ, ਚੋਣ ਟੈਟ ਨਿਕਲੇ, ਉਹਦੀ ਪੂਰੀ ਗਰੰਟੀ ਹੋਊਗੀ ਆਪਣੀ।
ਹਾਂ, ਬਸ ਬਸ, ਉਹਦੇ ਵਿੱਚ ਚਲੋ ਆਪਣੀ ਗਰੰਟੀ ਦੇਣੀ ਪੈਣੀ ਕਿ ਨਹੀਂ ਜੀ?
ਹਾਂਜੀ, ਗੱਬਣ ਪਸ਼ੂ ਦੀ ਥਣਾ ਦੀ ਤੇ ਭਾਰ ਦੀ ਫੁੱਲ ਗਰੰਟੀ ਹੋਊਗੀ ਤੇ ਸੂਆ ਪਸ਼ੂ ਆਪਣਾ ਚਵਾਈ ਕਰਕੇ ਦੋ ਟਾਈਮ
ਹਾਂ, ਬਿਲਕੁਲ। ਹਾਂ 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 ਹਾਂਜੀ ਵੀਰ ਜੀ,
ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜਾਈਏ, 1.15 ਦੀ ਮੈਂ ਦੇ ਦਾਂਗੇ ਜੀ। ਦੁੱਧ 14-15 ਕਿਲੋ ਸੌਖਾ ਕੱਢੂਗੀ।
ਕਿੰਨਾ ਕਰ ਦਿਓ ਮਾਨਤਾਨ?
ਮਾਨਤਾਨ ਤੁਸੀਂ ਦੱਸ ਦਿਓ ਕੀ ਕਹਿੰਦੇ ਜੀ।
ਆਪੇ ਦੱਸ ਦਿਓ।
ਇਹ ਵੀ 1.10 ਦੀ ਜੱਸ ਚੈਨਲ, ਜੱਸ ਚੈਨਲ ਛੋਟ ਕਰਾਂਗੇ, ਵਿੱਚੋਂ 500 ਰੁਪਇਆ ਛੋਟ ਕਰ ਦਾਂਗੇ।
ਇੱਕ ਦਸ ਦੀ ਛੋੜ ਕਰੋਗੇ? ਚਲੋ ਚਲੋ, ਆਉਣ ਦੋ। ਇਹ ਵੀ ਗੱਬਣੀ ਆ, ਇਹ ਵੀ ਗੱਬਣੀ ਆ।
ਇਹ ਵੀ ਗੱਬਣ, ਦੂਜਾ ਸੂਆ ਝੋਟੀ ਜੇ 6 ਦੰਦ ਜੀ।
ਦੂਜਾ ਸੂਆ, 6 ਦੰਦ
ਅੱਛਾ, ਦੂਜਾ ਸੂਆ, 6 ਦੰਦ।
ਹਾਂਜੀ,
ਲਓ ਜੀ ਵੇਖੋ।
ਜਿਆਦੀ ਨਿੱਗਰ ਆ ਥੱਲੇ।
10 11 ਕਿਲੋ ਪਹਿਲੇ ਸੂਏ ਦੁੱਧ, ਪਹਿਲੇ ਸੂਏ 10 11 ਕਿਲੋ ਕੱਢਿਆ ਜੀ।
ਹਾਂਜੀ, ਚੱਡਾ ਵੇਖੋ ਕਿੱਡਾ ਸਾਫ ਨਾਲ ਨਾ।
ਬਹੁਤ ਹੀ ਸਾਫ,
ਵੈਂਸ ਵੇਖੋ, ਨਾੜਾਂ ਵੇਖੋ ਚੱਡੇ ਤੇ ਕਿੱਡੀਆਂ, ਦੋਵਾਂ ਪਾਸੇ ਨਾੜਾਂ ਬਹੁਤ ਮੋਟੀਆਂ ਨੇ।
ਕਿੰਨਾ ਟਾਈਮ ਲੈ ਜਾਊ? ਕਿੰਨਾ ਟਾਈਮ ਲਊਗੀ ਜੀ?
ਟਾਈਮ ਬਸ ਤਿਆਰ ਹੀ ਆ, 2-4 ਦਿਨ ਲੈ ਜੂ।
ਤਿਆਰ ਹੀ ਆ ਬਸ ਹਨਾ। ਠੀਕ ਆ। ਚੱਡਾ ਸਾਫ ਪੂਰਾ ਨਾ।
ਬਹੁਤ ਹੀ ਸਾਫ ਚੱਡਾ ਤੇ।
ਐਡੇ ਚੱਡੇ ਦਾ ਭਾਵੇਂ ਦੁੱਧ 14-15 ਦੱਸ ਦੀ, ਆਪਾਂ ਦੱਸਣਾ ਨਹੀਂ ਆਪਣਾ, ਜਿੰਨੀ ਸੇਵਾ ਕਰੂਗਾ ਉਹਨਾਂ ਕੋਈ ਚੋਲੂਗਾ ਆਪਣਾ।
ਇਹ ਗੱਬਣ ਇਹਦਾ ਕੀ ਬਸ। ਬੋਲੋ ਫਿਰ।
ਤੇ ਮੁੱਲ ਇਹਦਾ ਛੋਟਾ ਜਿਹਾ ਹੀ ਆ, ਲੱਖੋਂ ਅੰਦਰ ਹੀ ਆ, ਭਾਵੇਂ 95 ਕਰ ਲਈਏ, 90,000 ਚੋਂ ਛੋਟ ਕਰ ਦਾਂਗੇ ਜਿੰਨੀ ਕਹੋਗੇ।
ਨਹੀਂ ਯਾਰ, ਹੋਰ ਆ ਜਾਓ, ਥੱਲੇ ਆ ਜਾਓ।
ਕਿੰਨੇ ਕਿੰਨੇ ਕਰਦੇ ਹੋ ਤੁਸੀਂ ਦੱਸ ਦਿਓ ਆਪੇ।
ਨਹੀਂ, ਆਪੇ ਦੱਸ ਦਿਓ ਆਪੇ।
3000 ਜਾਂ ਦੇ 87,000 ਦੀ ਦੇ ਦਾਂਗੇ।
ਹੋਰ ਆ ਜਾਓ।
ਹੋਰ ਦੱਸ ਦੇ ਤੂੰ ਹੁਣ ਆਪੇ, ਜੋ ਕਹੇਗਾ ਉਹ ਕਰ ਦਾਂਗੇ। ਪਹਿਲੀ ਵੀਡੀਓ 'ਚ ਆਇਆ, ਤੇਰੀ ਨਹੀਂ ਮੋੜਨੀ, ਜੋ ਕਹਿ ਦੇਗਾ ਉਹ ਕਰ ਦਾਂਗੇ।
80,000 ਹੀ ਜਾਣ ਦੋ।
ਨਹੀਂ ਫਿਰ ਧੱਕਾ ਹੁੰਦਾ,
ਨਹੀਂ ਹੁੰਦਾ ਧੱਕਾ,
ਅਸੀਂ ਆਪਣੀ
ਨਹੀਂ ਹੁੰਦਾ।
ਨਹੀਂ ਵੇਖੀ ਤੇ ਜਾਣ ਦੋ। ਪਹਿਲੀ ਵੀਡੀਓ ਬਣ ਲੱਗੇ ਗਾਂ ਮਾਨਤਨ ਹੋਵੇ।
ਚੱਲ ਵੇਖ ਲੈ, ਪਹਿਲੀ ਵੀਡੀਓ ਜੋ ਕਹਿਤਾ ਉਹ ਫਿਰ ਜਾਣ।
ਆ ਗੱਬਣ, ਇਹ ਗੱਬਣ।
ਇਹ ਗੱਬਣ ਵੈੜ,
ਲੋ ਜੀ ਵੇਖੋ ਕਰਾਂ ਦੀ,
ਦੂਜਾ ਸੂਆ ਵੈੜ ਜੇ 20 ਕਿਲੋ ਦੁੱਧ ਪਵਾ ਜੋ।
ਨਵਾਂ ਨਵਾਂ ਕੰਮ ਆ, ਰੇਟ ਟਿਕਾ ਕੇ ਰੱਖੋ।
ਇਹ ਵੀ ਤੋਹਫਾ ਹੀ ਆ।
ਤੋਹਫਾ ਹੀ
ਜਿਆਦੀ ਵੈੜ ਟੌਪ ਦੀ ਆ।
ਲਿਆਓ ਕਰਾਂ ਦੀ। ਇਹ ਭਾਜੀ ਤੁਹਾਡੇ ਸਾਰੇ ਸੋਹਣੇ ਆ, ਪਰ ਕੱਚੀ ਜਰੇ ਹੋ ਯਾਰ। ਇੱਥੇ ਖੜਾ ਹੋ ਮਾੜਾ ਜਿਹਾ, ਦਿਖਾਈ ਮਾਰ। ਚਲੋ ਲੈ ਜਾਣ।
ਹੱਥ ਹੁੱਥ ਨਾਲ ਠੰਡੀ, ਜਿੱਦਾਂ ਮਰਜ਼ੀ ਫੇਰੀ ਜਾਓ,
ਬਸ ਠੀਕ।
ਠੰਡੀ ਵੈੜ ਆ।
ਲਾਸਟ ਪੀਸ ਹੀ ਆ।
ਲਾਸਟ ਪੀਸ ਜਾਵੇ ਐ।
ਬੋਲੋ ਫਿਰ, ਬੋਲੋ।
ਮੁੱਲ ਕਰਨ ਨੂੰ ਭਾਵੇਂ 70 75 ਆ, 65,000 ਦੀ ਵੱਛੀ ਦੇ ਦਾਂਗੇ, 65,000 ਰੁਪਏ ਦੀ ਵੱਛੀ ਦੇ ਦਾਂਗੇ।
ਲਾਸਟ ਪੀਸ ਹੀ ਆ, ਆਪੀ ਛੱਡ ਦੋ ਹੁਣ, ਜਿਹਦੇ ਛੋੜ ਹੀ ਕਰੋ 500 ਰੁਪਏ ਬਸ, ਇੱਕੋ ਹੀ ਗੱਲ।
ਲਾਸਟ ਹੀ ਆ। 500 ਰੁਪਇਆ ਛੋਟ ਹੀ ਹੋ ਜਾਂਦੀ, 60,000 ਚੋਂ 500 ਛੋਟ ਕਰ ਦਾਂਗੇ, ਠੀਕ ਹੈ।
ਹਾਂ, ਚਲੋ ਜਾਣ ਦੋ। ਲੋ ਜੀ ਵੇਖ ਲਓ, 1 2 3 4 5, ਪੰਜ ਪਸ਼ੂ ਬਾਈ ਨਾਲ। ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਪਾਸ ਕਰ ਤਸੱਲੀ ਨਾਲ ਕਿ ਨਹੀਂ?
ਦਵਾਈ ਕਰਕੇ ਆਪਣੀ
ਹਾਂਜੀ, ਪੂਰੀ ਆਪਣੀ ਤਸੱਲੀ।
ਹਾਂ, ਪੂਰੀ ਤਸੱਲੀ ਨਾਲ।
ਚੋ ਕੇ ਦੋ ਟਾਈਮ।
ਸੂਆ ਮਾਲ ਦੋ ਟਾਈਮ ਚੋ ਕੇ ਖੜੋ ਤੇ ਗੱਭਣ ਦੇ ਥਣ ਦੀ ਭਾਰ ਦੀ ਗਰੰਟੀ ਹੋਊਗੀ।
ਹਾਂਜੀ, ਚਲੋ ਬੋਲੋ ਨੰਬਰ ਫਿਰ।
ਨੰਬਰ ਆਪਣਾ 99880-65810 ਤੇ ਪਿੰਡ ਭੰਗੂਆ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਰੋਡ ਨੇੜੇ ਲੱਗਦਾ ਇਹਨੂੰ?
ਨੇੜੇ ਆਪਣਾ ਜਲੰਧਰ ਅੰਮ੍ਰਿਤਸਰ ਵਾਲਾ ਰੋਡ ਬਾਈਪਾਸ ਹੈਗਾ।
ਹਾਈਵੇ ਹੈ ਨਾ?
ਹਾਂਜੀ, ਹਾਈਵੇ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।